ਲਓ ਮਿੱਤਰੋ, ਮਾਘੀ ਮੇਲੇ ਪਹਿਲੇ ਦਿਨ ਦੇ ਤੁਹਾਨੂੰ ਵੱਖ-ਵੱਖ ਰੰਗ ਦਿਖਾਉਂਦੇ ਆ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਜਿਹੜੇ ਆ ਟਿੱਕੀ ਵਾਲੇ ਗੁਰੂ ਘਰ ਦੇ ਲਾਗੇ, ਇੱਥੇ ਮੈਂ ਕਾਫੀ ਸਾਲਾਂ ਤੋਂ ਦੇਖਦਾ ਵੀ ਐਵੇਂ ਹੀ ਭੀੜ ਹੁੰਦੀ ਹੈ। ਤੇ ਦੱਸੋ ਕਿਹੜੇ ਕਿਹੜੇ ਵੀਰਾਂ ਨੇ ਇੱਥੇ ਟਿੱਕੀ ਖਾਧੀ ਆ? ਤੇ ਬਹੁਤ ਟੇਸਟੀ ਟਿੱਕੀ ਹੁੰਦੀ ਹੈ, ਬਹੁਤ ਲੋਕ ਇੱਥੇ ਖਾਂਦੇ ਆ। ਉਸ ਤੋਂ ਬਾਅਦ ਕੀ ਆਪਾਂ ਹੋਰ ਮੇਲੇ ਦੇ ਰੰਗ ਦਿਖਾਉਂਦੇ ਵੀ ਆਪਣੇ ਪਿੰਡੋਂ ਬਾਈ ਤੋਤਾ, ਬਾਈ ਗੋਲੂ, ਉਹਨਾਂ ਤੋਤੇ ਦਾ ਮੁੰਡਾ, ਉਹ ਕਹਿੰਦਾ ਵੀ ਕਿਸੇ ਟਾਈਮ ਇਹਨੂੰ ਮੋਢੇ ਚੱਕ ਕੇ ਮੇਲਾ ਦਿਖਾਉਂਦਾ ਸੀ ਤੇ ਹੁਣ ਬਰਾਬਰ ਖੜਾ, ਬਰਾਬਰ ਖੜ ਕੇ ਮੇਲਾ ਦਿਖਾਉਂਦਾ ਹੈ। ਤੇ ਨਾਲ ਹੀ ਆਪਾਂ ਵੀਰ ਦੇਖਦੇ ਹਾਂ ਆਪਣੇ ਪਿੰਡ ਤੋਂ ਬਿੱਟੂ ਬਾਈ, ਸ਼ਨੀ ਹੁਣੀ, ਉਹਨਾਂ ਨੇ ਆਪਣਾ ਚੁੱਲ੍ਹਾ ਲਾਇਆ, ਇਹਦੇ ਵਿੱਚ ਗੁਲਾਬ ਜਾਮਣ ਗਰਮ, ਹੋਰ ਖਾਣ ਪੀਣ ਦਾ ਸਮਾਨ ਆਪਣੇ ਚੁੱਲ੍ਹੇ ਦਾ ਬੜੀਆ ਵਧੀਆ ਟੇਸਟੀ ਬਣਾਇਆ ਇਹਨਾਂ ਬੰਦਿਆਂ ਨੇ। ਇਸ ਤੋਂ ਬਿਨਾਂ ਪਿਓ ਆਪਣੇ ਪੁੱਤ ਨੂੰ ਮੋਢੇ ਚੱਕ ਕੇ ਮੇਲਾ ਦਿਖਾਉਂਦਾ। ਹੋਰ ਵੀ ਮੇਲੇ ਦੇ ਵਿੱਚ ਕਾਫੀ ਕੁਝ ਦੇਖਣ ਨੂੰ ਮਿਲਿਆ, ਚੰਡੋਲਾਂ, ਝੂਲੇ, ਲੋਕ ਝੂਲੇ ਝੂਟਦੇ ਆ, ਕਿਸੇ ਵੀਰ ਨੂੰ ਚੱਕਰ ਵੀ ਆ ਜਾਂਦੇ ਆ, ਕਿਸੇ ਦਾ ਬੁਰਾ ਹਾਲ ਹੁੰਦਾ, ਅੱਡੋ ਅੱਡੀ ਹੁੰਦਾ, ਕੋਈ ਰੌਣਕ ਮੇਲਾ ਦੇਣਾ। ਮੇਲਾ ਸਜਿਆ ਸੀ, ਫੁੱਲ ਸਜਿਆ ਸੀ, ਦੂਰੋਂ ਦੂਰੋਂ ਲੋਕ ਆਏ ਸੀ, ਬਹੁਤ ਸਾਰੇ ਦੂਰੋਂ ਦੂਰ ਲੋਕ ਮਿਲੇ, ਆਪਣੇ ਦੋਸਤ ਮਿੱਤਰ ਮਿਲੇ, ਕਈ ਤਰ੍ਹਾਂ ਦੇ ਇਨਸਾਨ ਮੇਲੇ ਦੇ ਵਿੱਚ ਮਿਲੇ, ਕਾਫੀ ਕੁਛ ਵਧੀਆ ਲੱਗਿਆ। ਪੁਰਾਣੇ ਯਾਰ ਮਿੱਤਰ ਇਕੱਠੇ ਹੁੰਦੇ ਆ ਜਾਂ ਟਾਈਮ ਸਪੈਂਡ ਕਰਦੇ ਆ, ਇੱਥੇ ਰਹਿ ਕੇ ਵਧੀਆ ਇੰਜੋਏ ਕਰਦੇ ਆ ਲੋਕ। ਇਸ ਤੋਂ ਬਿਨਾਂ ਹੋਰ ਵੀ ਕਾਫੀ ਲੋਕ ਆਪੋ ਆਪਣੀਆਂ, ਕਿਸੇ ਦੀ ਕੋਈ ਦੁਕਾਨ ਲੱਗੀ, ਕਿਸੇ ਦੀ ਕੋਈ ਦੁਕਾਨ ਲੱਗੀ, ਆਪਣੀ ਦੁਕਾਨਦਾਰੀ ਚਲਾ ਰਿਹਾ ਤੇ ਬੜਾ ਸੋਹਣਾ ਮਾਹੌਲ ਬਣਿਆ ਹੋਇਆ ਸੀ ਮੇਲੇ ਦਾ, ਸਾਰੇ ਵਧੀਆ ਸੁੱਖ ਸ਼ਾਂਤੀ ਰਹੀ। ਇਹ ਤਿੰਨ ਪਾਤਸ਼ਾਹਾਂ ਦੀ ਧਰਤੀ ਹੈ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹਨਾਂ ਦੀ ਤਿੰਨ ਪਾਤਸ਼ਾਹਾਂ ਦੀ ਧਰਤੀ ਤੇ ਇੱਥੇ ਬਹੁਤ ਭਾਰੀ ਮੇਲਾ ਲੱਗਦਾ। ਇੱਥੇ ਨਾਲ ਹੀ ਕੁਛ ਵੀਰ ਤਖਤੂਪੁਰਾ ਸਾਹਿਬ ਤੋਂ ਵੀ ਸੇਵਾ ਵੀ ਕਰਦੇ ਆ, ਆਪਣੇ ਜੋੜਿਆਂ ਦੀ ਸੇਵਾ ਕਰਦਾ, ਕੋਈ ਦੂਜੇ ਪਿੰਡ ਤੋਂ ਆ ਕੇ ਸੇਵਾ ਕਰਦਾ, ਸੇਵਾਦਾਰ ਆਪਣੀ ਸੇਵਾ ਨਿਭਾ ਰਹੇ ਆ। ਇਸ ਤੋਂ ਬਿਨਾਂ ਲੰਗਰ ਪ੍ਰਸ਼ਾਦਾ, ਜਗ੍ਹਾ ਜਗ੍ਹਾ ਲੰਗਰ ਲੱਗੇ ਹੁੰਦੇ ਆ, ਆਪੋ ਆਪਣੀ ਲੰਗਰ ਦੀ ਸੇਵਾ ਆ ਦੇਖ ਰਹੇ ਹੋ ਤੁਸੀਂ, ਵੀਰ ਆਪਣੇ ਲੰਗਰ ਦੀ ਸੇਵਾ ਕਰ ਰਿਹਾ, ਬਾਬਾ ਜੀ ਗਾਜਰਾਂ ਕੱਟ ਰਹੇ, ਹੋਰ ਸੇਵਾਦਾਰ ਕੋਈ ਗਾਜਰਾਂ ਕੱਟਣ ਦੀ ਸੇਵਾ ਕਰ ਰਿਹਾ, ਕੋਈ ਭਾਂਡੇ ਧੋਣ ਦੀ ਸੇਵਾ ਕਰ ਰਿਹਾ, ਆਪੋ ਆਪਣੀਆਂ ਅਲੱਗ-ਅਲੱਗ ਡਿਊਟੀਆਂ ਹਰ ਇੱਕ ਨੇ ਮੈਨੇਜ ਕੀਤੀਆਂ ਹੋਈਆਂ, ਉੱਥੇ ਡਿਊਟੀ ਨਿਭਾ ਰਿਹਾ। ਪੁਲਿਸ ਵਾਲਿਆਂ ਦਾ ਵੀ ਖਾਸ ਪ੍ਰਬੰਧ ਸੀ, ਕੋਈ ਚੋਰ ਚਪੜਾ ਜਾਂ ਕੋਈ ਉਹੋ ਜਿਹਾ ਗਲਤ ਅਨਸਰਾਂ ਨੂੰ ਫੜਨ ਲਈ ਉਹ ਵੀ ਮੌਜੂਦ ਸੀ। ਮੇਲੇ ਦਾ ਪ੍ਰਬੰਧ ਬਹੁਤ ਵਧੀਆ ਸੀਗਾ ਤੇ ਕਾਫੀ ਕੁਝ ਦੇਖਣ ਨੂੰ ਮਿਲਿਆ ਮੇਲੇ ਦੇ ਵਿੱਚ। ਕੋਈ ਆਪਣੇ ਪਰਿਵਾਰ ਨਾਲ ਆਇਆ, ਕੋਈ ਬੱਚਿਆਂ ਨਾਲ ਆਇਆ, ਕੋਈ ਦੋਸਤਾਂ ਨਾਲ ਆਇਆ, ਆਪੋ ਆਪਣੇ ਰੰਗ ਦੇਖ ਰਹੇ ਸੀ। ਤੇ ਕਬੱਡੀ ਦੇ ਮੈਚ ਚੱਲੀ ਜਾਂਦੇ ਸੀ 52 ਕਿਲੋ ਦੇ, ਉਹ ਵੀ ਚੱਲ ਰਹੇ ਸੀ। ਕਿਸੇ ਦਾ ਜਿੱਧਰ ਨੂੰ ਮਨ ਆ, ਕੋਈ ਕੁਛ ਖਰੀਦ ਰਿਹਾ, ਕੋਈ ਕੁਛ ਖਰੀਦ ਰਿਹਾ। ਅਲੱਗ-ਅਲੱਗ ਰੌਣਕ ਮੇਲਾ ਦੇਖਣ ਨੂੰ ਮਿਲਿਆ। ਮੇਲਾ ਦੇਖਣ ਵਾਲਾ ਹੀ ਹੁੰਦਾ, ਦੇਖ ਕੇ ਜ਼ਿਆਦਾਤਰ ਪਤਾ ਲੱਗਦਾ ਸੀ। ਘੁੰਮ ਫਿਰ ਕੇ ਮੇਲਾ ਦੇਖਿਆ, ਵੀਰਾਂ ਨੂੰ ਦਿਖਾ ਵੀ NRI ਵੀਰਾਂ ਦੀ ਡਿਮਾਂਡ ਤੇ ਉਹਨਾਂ ਨੂੰ ਲਾਈਵ ਵੀ ਦਿਖਾਇਆ ਤੇ ਕੋਸ਼ਿਸ਼ ਕਰਾਂਗੇ ਅੱਜ ਵੀ ਲਾਈਵ ਕਰਨ ਦੀ ਜਾਂ ਕੁਛ ਨਵੀਆਂ ਚੀਜ਼ਾਂ ਦਿਖਾਉਣ ਦੀ। ਉਸ ਤੋਂ ਬਾਅਦ ਕਿਤੇ ਕੁਛ ਬਜ਼ੁਰਗ ਜਿਵੇਂ ਤਖਤੂਪੁਰਾ ਸਾਹਿਬ ਦੇ ਅਲੱਗ-ਅਲੱਗ ਆਪਣੇ ਘਰਾਂ ਅੱਗੇ ਬੈਠ ਕੇ ਉਹ ਮੇਲੇ ਦਾ ਆਨੰਦ ਮਾਣਦੇ ਆਉਂਦੇ ਜਾਂਦੇ ਲੋਕਾਂ ਨੂੰ। ਕਾਫੀ ਜਾਣੀ ਦੀ ਵਧੀਆ ਮਾਹੌਲ ਬਣਿਆ ਤੇ ਲਾਸਟ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਮੇਲੇ ਨੂੰ ਵਾਪਸ ਵੀ ਆਉਂਦੇ ਆ ਲੋਕ ਆਪਣੇ ਤਖਤੂਪੁਰਾ ਸਾਹਿਬ ਤੋਂ ਧੂੜਕੋਟ ਰੋਡ ਤੇ, ਕੋਈ ਲੋਹਾਰੇ ਵਾਲੀ ਸਾਈਡ ਜਾਂਦਾ, ਅਲੱਗ-ਅਲੱਗ ਦੂਰ ਦੂਰ ਤੋਂ ਲੋਕ ਆਏ ਸੀ, ਬਹੁਤ ਲੋਕ ਮਿਲੇ ਵੀ ਬੜੀ ਦੂਰ ਦੂਰ ਤੋਂ ਆਏ ਸੀ, ਕੋਈ ਰਿਸ਼ਤੇਦਾਰੀ 'ਚ ਆਇਆ, ਉਹ ਵਾਪਸ ਜਾਂਦੇ ਆ। ਫਿਰ ਵਾਪਸ ਆਉਂਦੇ ਆਪਾਂ ਤੁਹਾਨੂੰ ਪਤਾ ਹੀ ਆ, ਫਿਰ ਇੰਜੋਏ ਕਰਦੇ ਟਰੈਕਟਰਾਂ 'ਤੇ, ਗੱਡੀਆਂ 'ਤੇ, ਮੋਟਰਸਾਈਕਲਾਂ 'ਤੇ। ਇਸ ਤਰ੍ਹਾਂ ਮੇਲਾ ਤੁਹਾਨੂੰ ਪਹਿਲੇ ਦਿਨ ਦੇ ਮੇਲੇ ਦੀ ਸਾਰੀ ਰਿਪੋਰਟ ਤੁਹਾਨੂੰ ਦਿਖਾਈ ਹੈ। ਤੇ ਵੀਰੋ, ਵੀਡੀਓ ਵਧੀਆ ਲੱਗੀ, ਆਪਣੇ ਨਾਲ ਜੁੜੇ ਰਹੋ, ਹੋਰ ਵੀ ਮੇਲਾ ਦਿਖਾਵਾਂ। ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰੋ। ਜਿਹੜੇ ਜਿਹੜੇ ਵੀਰ ਆਏ ਆ ਮੇਲੇ ਤੇ, ਕਿੱਥੋਂ ਆਏ ਆ, ਕੋਸ਼ਿਸ਼ ਕਰਾਂਗੇ ਜਿਹੜੇ ਵੀਰ ਰਹਿ ਗਏ ਉਹਨਾਂ ਨੂੰ ਮਿਲਣ ਦੀ। ਧੰਨਵਾਦ।